ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ ਫਿਰ। ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਆ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ, ਤੁਹਾਨੂੰ ਪਤਾ, ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ। 1 ਜਨਵਰੀ ਤੋਂ ਲੈ ਕੇ 668 ਮੁਕੱਦਮੇ ਦਰਜ ਹੋਏ, 668, ਔਰ 1299, ਤਕਰੀਬਨ 1300 ਜਿਹੜੇ ਡਰੱਗ ਸਮਗਲਰਸ ਫੜੇ ਗਏ ਆ। 170 ਕਿਲੋ ਹੀਰੋਇਨ ਔਰ 3,77,000 ਜਿਹੜੀਆਂ ਫਾਰਮਾ ਓਪੀਓਇਡਸ, ਜਿਨ੍ਹਾਂ ਨੂੰ ਆਪਾਂ ਟੈਬਲੇਟਸ ਜਾਂ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਹਾਂ, 2 ਕਰੋੜ 52 ਲੱਖ ਦੇ ਕਰੀਬ, ਉਹ ਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ। ਇਹ ਸੌਰਵ ਪ੍ਰਤਾਪ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ। ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜੀ ਡਰੱਗ ਮਨੀ ਨਾਲ ਬਣਾਈ ਹੋਈ ਇਹ ਘਰ ਹੈ, ਇਹਦੇ ਡੈਮੋਲੀਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਆਪ ਸਾਰੇ ਆਏ ਹਾਂ ਸੋ that ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਡਰੱਗ ਮਨੀ ਨਾਲ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ। ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੁੱਡ ਦੇ ਵਿੱਚ ਨੇ, ਉਹਨਾਂ ਨਾਲ ਵੀ ਗੱਲ ਕੀਤੀ ਹੈ, ਇੰਟਰੈਕਟ ਕੀਤਾ। ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਏ 'ਚ ਸਭ ਨੂੰ ਇਹ ਪਤਾ ਸੀ ਕਿ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ। ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਹਨਾਂ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ, ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ। ਇਹ 10ਵੀਂ ਡੈਮੋਲੀਸ਼ਨ ਹੈਗੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇਂਸਟ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਉਹ ਇਦਾਂ ਹੀ ਜਾਰੀ ਰੱਖਿਆ ਜਾਏ।